ਆਦਰਸ਼ ਡਿਗਰੀ ਕਾਲਜ ਗਰਲਜ਼ ਦੀ ਨੌਵੀਂ Athlete Meet ਸ਼ੁਰੂ ਹੋ ਗਈ ਹੈ। ਉਸਕਾ ਉਦਘਾਟਨ ਕਰਨ ਦੇ ਲਈ ਪੰਜਾਬ ਦੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਮੌਜੂਦਾ ਵਿਧਾਇਕ ਦੇ ਜਿਹੜੇ ਸਹਾਇਕ ਹੈ, ਉਹ ਪਹੁੰਚੇ ਹੈ, ਗੁਰਦੇਵ ਸਿੰਘ ਟਿਵਾਣਾ, ਉਹਨਾਂ ਦੇ ਭਰਾ ਹਰਮਿੰਦਰ ਸਿੰਘ ਮਿੰਟ। ਜੇ ਵਿਦਿਆਰਥੀ ਦੀ ਸਿਹਤ ਤੰਦਰੁਸਤ ਹੋਵੇਗੀ ਤਾਂ ਹੀ ਬੱਚਾ ਪੜ੍ਹਾਈ ਵਿੱਚ ਵੀ ਅੱਵਲ ਆਵੇਗਾ ਔਰ ਪੰਜਾਬ ਸਰਕਾਰ ਵੀ ਔਰ ਜਿਹੜੇ ਅਦਾਰੇ ਹੈ, ਵਿੱਦਿਅਕ ਅਦਾਰੇ ਹੈ, ਉਹਨਾਂ ਵੱਲੋਂ ਵੀ ਜਿਹੜੇ ਖੇਡਾਂ ਕਰਵਾਈਆਂ ਜਾ ਰਹੀਆਂ। ਇਹ ਨੌਵੀਂ Athlete Meet ਹੈ ਆਦਰਸ਼ ਡਿਗਰੀ ਕਾਲਜ ਗਰਲਜ਼ ਜਿਹੜਾ ਟੈਂਥਲ ਦਾ ਹੈ। ਇਸ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਵਿਦਿਆਰਥਣਾਂ ਇੱਥੇ ਪੜ੍ਹਾਈ ਕਰ ਰਹੀਆਂ। ਉਹਨਾਂ ਵੱਲੋਂ ਖੇਡਾਂ ਦੇ ਉਹਦੇ ਵਿੱਚ ਵੀ ਮੱਲਾਂ ਮਾਰੀਆਂ ਜਾ ਰਹੀਆਂ ਔਰ ਇੱਕ ਚੰਗਾ ਉਪਰਾਲਾ ਹੈ ਸਰਕਾਰ ਦਾ, ਕਾਲਜ ਮੈਨੇਜਮੈਂਟ ਕਮੇਟੀ ਦਾ।
ਸਰ, ਖੇਡਾਂ ਤੋਂ ਬਿਨਾ ਮਤਲਬ ਇੱਕ ਤਰ੍ਹਾਂ ਆਪਣਾ ਜਿਹੜੀ ਅ, ਅਧੂਰਾ ਅਧੂਰਾ ਰਹਿ ਜਾਂਦਾ ਬੰਦਾ, ਕਿਉਂਕਿ ਦੇਖੋ, ਪੜ੍ਹਾਈ ਦਾ ਬਰਡਨ ਇੰਨਾ ਜ਼ਿਆਦਾ ਹੁੰਦਾ ਬੱਚਿਆਂ ਤੇ, ਉਹਦੇ ਨਾਲ ਨਾਲ ਅ, ਪੜ੍ਹਾਈ ਦੇ ਨਾਲ ਸਾਡੀ ਜਿਹੜੀ ਹੈਗੀ ਆ ਉਹ ਦਿਮਾਗੀ ਕਸਰਤ ਹੁੰਦੀ ਹੈ ਤੇ ਦਿਮਾਗੀ ਕਸਰਤ ਦੇ ਨਾਲ ਸਾਨੂੰ ਮਤਲਬ ਫਿਜ਼ੀਕਲ ਕਸਰ ਅ, ਕਸਰਤ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ ਬੱਚਿਆਂ ਦੀ ਹੈਲਥ ਵਾਸਤੇ। ਸੋ ਮਤਲਬ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਬੱਚਿਆਂ ਨੂੰ ਖੇਡਾਂ ਦੇ ਵੱਲ ਪ੍ਰੇਰਿਤ ਕਰਨਾ ਤੇ ਕਈ ਬੱਚਿਆਂ ਦਾ ਜਿਹੜਾ ਹੁੰਦੀ ਰੁਚੀ ਹੁੰਦੀ ਹੈ ਉਹ ਗੇਮਸ ਦੇ ਵਿੱਚ ਹੁੰਦੀ ਹੈ, ਉਹ ਉਹ ਗੇਮਸ ਦੇ ਵਿੱਚ ਹੀ ਆਪਣੇ ਮੁਕਾਮ ਹਾਸਲ ਕਰਦੇ ਨੇ ਪੜ੍ਹਾਈ ਦੇ ਨਾਲ ਨਾਲ ਖੇਡਾਂ। ਸਰ, ਆਪਾਂ ਦੇਖ ਹੀ ਰਹੇ ਹਾਂ ਲਗਾਤਾਰ ਜਦੋਂ ਤੋਂ ਸਰਕਾਰ ਬਣੀ ਹੈ ਤਾਂ ਖੇਡਾਂ ਵਤਨ ਪੰਜਾਬ ਦੀਆਂ, ਇਦਾਂ ਦੇ ਮਤਲਬ ਅ, ਪ੍ਰੋਗਰਾਮ ਕਰਵਾ ਕੇ ਸਰਕਾਰ ਹੈ ਜਿਹੜੀ ਉਹ ਬੱਚਿਆਂ ਦਾ ਤੇ ਸਾਡੇ ਇਹ ਆਪਣਾ ਦੇਸ਼ ਦਾ ਨਾਮ ਉੱਚਾ ਕਰ ਰਹੀ ਹੈ ਤੇ ਬੱਚਿਆਂ ਨੂੰ ਉਤਸ਼ਾਹਿਤ ਕਰ ਰਹੀ ਹੈ ਖੇਡਾਂ ਵਿੱਚ।
ਨਾ ਚਲੋ, ਆਪਣੇ ਬੱਚਿਆਂ ਨੂੰ, ਜਿਹੜੇ ਯੂਥ ਨੂੰ ਖੇਡਾਂ ਤੋਂ ਪ੍ਰੇਰਿਤ ਹੋਣਾ ਜ਼ਰੂਰੀ ਹੈ, ਕਿਉਂਕਿ ਬੱਚੇ ਇੱਕ ਤਾਂ ਨਸ਼ੇ ਤੋਂ ਦੂਰ ਰਹਿੰਦੇ ਨੇ, ਇੱਕ ਇਹਦਾ ਜ਼ਰੂਰੀ ਹੈ ਕਸਰਤ ਕਰਨਗੇ, ਥੋੜਾ ਜਿਹੜਾ ਆਪਣਾ ਸਿਹਤ ਆ ਉਹ ਫਿੱਟ ਰਹਿੰਦਾ, ਠੀਕ ਹੈ।
ਦੇਖੋ, ਖੇਡਾਂ ਖੇਡਾਂ ਤਾਂ ਬੱਚੇ ਲਈ ਜਿਵੇਂ ਜਿਵੇਂ ਪੜ੍ਹਾਈ ਜ਼ਰੂਰੀ ਹੈ, ਉਵੇਂ ਹੀ ਓਵਰਆਲ ਡਿਵੈਲਪਮੈਂਟ ਲਈ ਸਭ ਤੋਂ ਜ਼ਰੂਰੀ ਹੈ, ਜਿਹਦੇ ਨਾਲ ਬੱਚੇ ਦਾ ਸਾਰਾ ਓਵਰਆਲ ਡਿਵੈਲਪਮੈਂਟ ਹੁੰਦੀ ਹੈ। ਜੇ ਬੱਚਾ ਤੰਦਰੁਸਤ ਹੁੰਦਾ ਹੈ, ਤਾਂ ਹੀ ਪੜ੍ਹ ਪਾਏਗਾ, ਇਸ ਤੋਂ ਬਿਨਾਂ ਕੁਝ ਨਹੀਂ।
ਖੇਡਾਂ ਜਿਹੜਾ ਸਾਡੇ ਜ਼ਿੰਦਗੀ ਦੀਆਂ ਅਨਿੱਖੜਵਾਂ ਅੰਗ ਨੇ ਜੀ। ਸਾਡੀ ਜਿਹੜੀ ਸਿਹਤ ਹੈ ਉਹ ਠੀਕ ਰਹਿੰਦੀ ਹੈ। ਮਾਨਸਿਕ ਤੇ ਸਰੀਰਕ ਸਿਹਤ ਦੋਨੋਂ ਠੀਕ ਹੋਣੀਆਂ ਜ਼ਰੂਰੀ ਨੇ। ਜੇ ਸਰੀਰ ਠੀਕ ਹੈ ਤਾਂ ਸਾਰਾ ਕੁਝ ਠੀਕ ਹੈ, ਜਾਨ ਹੈ ਤਾਂ ਜਹਾਨ ਜਿਵੇਂ ਕਿਹਾ ਜਾਂਦਾ ਹੈ। ਤੇ ਜਿਹੜਾ ਇਹਨਾਂ ਦੀ ਐਥਲੈਟਿਕ ਮੀਟ ਹੈਗੀ ਹੈ, ਬੱਚਿਆਂ ਦੇ ਵਿੱਚ ਉਤਸ਼ਾਹ ਬਹੁਤ ਹੈ ਤੇ ਜਿਹੜਾ ਬੱਚੇ ਜੇ ਬੱਚਿਆਂ ਵਿੱਚ ਜਿਹੜਾ ਭਾਈਚਾਰਾ ਵੀ ਬਣਿਆ ਰਹਿੰਦਾ ਹੈ, ਸਿਹਤ ਵੀ ਠੀਕ ਰਹਿੰਦੀ ਹੈ। ਅਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.